ਬਸੰਤ ਪੰਚਮੀ ਦੇ ਤਿਉਹਾਰ ਨੂੰ ਲੰਘੇ ਨੂੰ ਅੱਜ ਕਰੀਬ ਤਿੰਨ ਹਫ਼ਤੇ ਤੋਂ ਵੀ ਜ਼ਿਆਦਾ ਸਮਾਂ ਹੋ ਚੁੱਕਾ ਹੈ, ਪਰ ਇਸ ਤਿਉਹਾਰ ਦੇ ਜਾਣ ਤੋਂ ਬਾਅਦ ਵੀ ਅਜੇ ਤੱਕ ਚਾਈਨਾ ਡੋਰ ਦਾ ਕਹਿਰ ਖਤਮ ਹੋਣ ਦਾ ਨਾਮ ਨਹੀਂ ਲੈ ਰਿਹਾ। ਤਾਜ਼ਾ ਮਾਮਲਾ ਅੱਜ ਉਦੋਂ ਸਾਹਮਣੇ ਆਇਆ ਜਦੋਂ ਇੱਕ ਐਕਟਿਵਾ ਤੇ ਸਵਾਰ ਹੋ ਕੇ ਦੋ ਭੈਣਾਂ ਸ਼੍ਰੀ ਫਤਿਹਗੜ੍ਹ ਸਾਹਿਬ ਗੁਰਦੁਆਰਾ ਸਾਹਿਬ ਮੱਥਾ ਟੇਕਣ ਜਾ ਰਹੀਆਂ ਸਨ ਤਾਂ ਨੈਸ਼ਨਲ ਹਾਈਵੇ ਮੰਡੀ ਗੋਬਿੰਦਗੜ੍ਹ ਤੇ ਐਕਟਿਵਾ ਚਲਾ ਰਹੀ ਨੀਲਮ ਚਾਈਨਾ ਡੋਰ ਦੀ ਚਪੇਟ ਵਿੱਚ ਆ ਗਈ, ਜਿਸ ਵਿੱਚ ਉਸ ਦਾ ਮੂੰਹ ਬੁਰੇ ਤਰੀਕੇ ਨਾਲ ਕੱਟਿਆ ਗਿਆ, ਜਿਸ ਤੋਂ ਬਾਅਦ ਉਸ ਨੂੰ ਇਲਾਜ ਲਈ ਪਹਿਲਾਂ ਮੰਡੀ ਗੋਬਿੰਦਗੜ੍ਹ ਦੇ ਸਿਵਲ ਹਸਪਤਾਲ ਲੈ ਕੇ ਜਾਇਆ ਗਿਆ, ਪਰ ਜ਼ਖਮ ਜ਼ਿਆਦਾ ਹੋਣ ਤੋਂ ਬਾਅਦ ਉਸ ਨੂੰ ਰੈਫਰ ਕਰ ਦਿੱਤਾ ਗਿਆ। ਉੱਥੇ ਹੀ ਨੀਲਮ ਦੀ ਭੈਣ ਮਨਜੀਤ ਨੇ ਦੱਸਿਆ ਕਿ ਉਹ ਸ਼੍ਰੀ ਫਤਿਹਗੜ੍ਹ ਸਾਹਿਬ ਮੱਥਾ ਟੇਕਣ ਜਾ ਰਹੀਆਂ ਸਨ ਤਾਂ ਅਚਾਨਕ ਮੰਡੀ ਗੋਬਿੰਦਗੜ੍ਹ ਕੋਲ ਲੰਘਦੇ ਸਮੇਂ ਇਹ ਹਾਦਸਾ ਹੋ ਗਿਆ। ਉੱਥੇ ਹੀ ਨੀਲਮ ਦੇ ਪਤੀ ਰਜੀਵ ਕੁਮਾਰ ਨੇ ਕਿਹਾ ਕਿ ਉਸ ਦੀ ਪਤਨੀ ਦਾ ਇਲਾਜ ਚੱਲ ਰਿਹਾ ਹੈ। ਉੱਥੇ ਮੌਜੂਦ ਇੱਕ ਸਾਬਕਾ ਸਰਪੰਚ ਬਲਵੀਰ ਸਿੰਘ ਨੇ ਕਿਹਾ ਕਿ ਚਾਈਨਾ ਡੋਰ ਦੇ ਨਾਲ-ਨਾਲ ਪਤੰਗਬਾਜ਼ੀ ਤੇ ਹੀ ਪਾਬੰਦੀ ਲੱਗਣੀ ਚਾਹੀਦੀ ਹੈ।
ਕੀ ਨਾਮ ਹੈ ਜੀ ਤੁਹਾਡਾ?
ਮਨਜੀਤ।
ਅ, ਮਨਜੀਤ ਜੀ, ਕੀ ਅ, ਹਾਦਸਾ ਹੋਇਆ?
ਅਸੀਂ ਨਾ ਫਤਿਹਗੜ੍ਹ ਸਾਹਿਬ ਨੂੰ ਜਾ ਰਹੇ ਸੀਗੇ, ਮੇਨ ਹਾਈਵੇ 'ਤੇ ਸੀਗੇ, ਮੰਡੀ ਗੋਬਿੰਦਗੜ੍ਹ ਨੀਅਰ ਹੈ ਨਾ, ਅਤੇ ਇਹ ਇੱਕਦਮ ਅਚਾਨਕ ਚਾਈਨਾ ਡੋਰ ਆਈ ਅਤੇ ਇਹਨਾਂ ਦੇ ਲੱਗੀ। ਇਹਨਾਂ ਨੇ ਸਕੂਟਰੀ ਰੋਕੀ, ਮੈਨੂੰ ਰੋਕਣ ਲੱਗੇ, ਮੈਨੂੰ ਕਹਿੰਦੇ ਇੱਧਰੋਂ ਦੇਖੀ ਵੀ ਕੀ ਹੋ ਗਿਆ, ਵੀ ਸਕੂਟਰੀ ਰੋਡ ਦੇ ਉੱਤੇ ਰੋਕ ਲਈ ਹੈ ਨਾ। ਜਦ ਦੇਖਿਆ ਸਾਰਾ ਮਤਲਬ ਕਿ ਚਾਈਨਾ ਡੋਰ ਦੇ ਨਾਲ ਸਾਰਾ ਕੱਟ। ਮੈਂ ਫਟਾਫਟ ਚਾਈਨਾ ਡੋਰ ਕੱਢੀ ਹੈ ਨਾ ਖਿੱਚ ਕੇ, ਅਤੇ ਉਸ ਤੋਂ ਬਾਅਦ ਅਸੀਂ ਕਈਆਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਕੋਈ ਨਹੀਂ ਰੁਕਿਆ ਹੈਗਾ।
ਹੂੰ
ਅਤੇ ਉਸ ਤੋਂ ਬਾਅਦ ਦੋ ਮੁੰਡੇ ਰੁਕੇ, ਸਿਵਲ ਹਸਪਤਾਲ ਲੈ ਗਏ ਅਸੀਂ। ਉਹਨਾਂ ਨੇ ਬਿਲਕੁਲ ਜਵਾਬ ਦੇ ਦਿੱਤਾ, ਕਹਿੰਦੇ ਇੱਥੇ ਕੁਛ ਵੀ ਨਹੀਂ ਹੋਣਾ ਹੈਗਾ। ਉਹਨਾਂ ਨੇ ਪੱਟੀ ਐਵੇਂ ਬੰਨ੍ਹ ਕੇ ਵਾਪਸ ਕਰਤਾ ਵੀ ਤੁਸੀਂ ਬੱਤੀ ਸੈਕਟਰ ਉਹ ਕਰੋ।
ਹੂੰ
ਉੱਧਰੋਂ ਮੇਰੇ ਬ੍ਰਦਰ ਨੇ ਮਤਲਬ ਕਿ ਉਸ ਤੋਂ ਬਾਅਦ ਅਸੀਂ ਹੋਸਪਿਟਲ ਆ ਗਏ।
ਅੱਛਾ, ਕੀ ਤੇ ਚਾਈਨਾ ਡੋਰ ਸੀ?
ਚਾਈਨਾ ਡੋਰ ਸੀ ਜੀ।
ਮੱਥਾ ਟੇਕਣ ਚੱਲੇ ਸੀਗੇ?
ਮੱਥਾ ਟੇਕਣ ਚੱਲੇ ਸੀ ਗੁਰਦੁਆਰਾ ਸਾਹਿਬ।
ਕੀ ਨਾਮ ਕੀ ਹੈ ਇਹਨਾਂ ਦਾ? ਨਾਮ ਕੀ ਹੈ?
ਨੀਲਮ, ਨੀਲਮ ਬੱਤਾ।
ਕਿੱਥੋਂ ਤੋਂ ਰਹਿਣ ਵਾਲੇ ਨੇ?
ਖੰਨੇ ਦੇ ਨੇ ਜੀ।
ਅ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਰਜੀਵ ਕੁਮਾਰ ਜੀ।
ਤੇ ਸਰ, ਕੀ ਹਾਦਸਾ ਹੋਇਆ?
ਹਾਦਸਾ, ਨੀਲਮ ਰਾਣੀ ਵਾਈਫ ਹੈ ਜੀ ਮੇਰੀ, ਫਤਿਹਗੜ੍ਹ ਸਾਹਿਬ ਮੱਥਾ ਟੇਕਣ ਜਾ ਰਹੇ ਸੀ, ਉਹਨਾਂ ਦੇ ਇੱਕੋ ਲਖਤ ਚਾਈਨਾ ਡੋਰ ਇੱਥੇ ਫਸ ਕੇ ਬਹੁਤ ਤਕੜਾ ਹਾਦਸਾ ਹੋ ਗਿਆ ਜੀ। ਇਹ ਜੇ ਪਤੰਗੇ ਬਿਆਨ ਹੋ ਜਾਣ ਜੀ, ਉਹਦੇ ਨਾਲ ਤਾਂ ਵਧੀਆ ਹੋਰ ਕੋਈ ਚੀਜ਼ ਨਹੀਂ ਕਿ ਮਿਡਲ ਕਲਾਸ ਆਦਮੀ ਕਿੱਥੇ ਜਾਊਗਾ? ਸਿਵਲ ਹਸਪੀਟਲ ਜਾਓ, ਉਹ ਕਹਿੰਦੇ ਨੇ ਬੱਤੀ ਲੈ ਜਾਓ, ਬੱਤੀ ਜਾਓ, ਉਹ ਉੱਥੇ ਕੋਈ ਪੁੱਛਦਾ ਨਹੀਂ। ਗਰੀਬ ਬੰਦੇ ਵਾਸਤੇ ਤਾਂ ਰਿਹਾ ਹੀ ਕੁਛ ਨਹੀਂ ਇੱਥੇ, ਦੱਸੋ।
ਤੇ ਕਿੰਨੇ ਜਾਣੇ ਇੱਕ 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 ਕਿੰਨੇ ਜਾਣੇ ਜਾ ਰਹੇ ਸੀ?
ਨਾ ਸਰਕਾਰਾਂ ਕੁਛ ਕਰਦੀਆਂ ਨੇ। ਇਹ ਦੋ ਜਣੇ ਸੀਗੇ, ਵਾਈਫ ਸੀ ਮੇਰੀ, ਸਾਲੀ ਸੀ ਨਾਲ, ਦੋਨੇ ਸੀਗੇ। ਵਾਈਫ ਚਲਾ ਰਹੀ ਸੀ ਸਕੂਟਰੀ ਅਤੇ ਵਾਈਫ ਮੇਰੀ ਪਿੱਛੇ ਸੀ।
ਅੱਛਾ। ਅੱਛਾ ਦੋ ਅੱਛਾ, ਦੋਨੇ ਭੈਣਾਂ ਸੀਗੀਆਂ?
ਦੋਨੇ ਭੈਣਾਂ ਸੀਗੀਆਂ ਅਤੇ ਉਹਨਾਂ ਦੇ ਮੂਹਰੇ ਇੱਥੋਂ ਕੱਟ ਕੇ ਆਹ ਜਗ੍ਹਾ ਬਲੀਡਿੰਗ ਬਹੁਤ ਆ, ਖੂਨ ਨਾੜਾਂ ਵੱਢ ਗਈਆਂ, ਖੂਨ ਨਿਕਲੀ ਜਾ ਰਿਹਾ, ਬੰਦ ਨਹੀਂ ਹੋ ਰਿਹਾ।
ਅੱਛਾ। ਹੁਣ ਇਲਾਜ ਚੱਲ ਰਿਹਾ?
ਇਲਾਜ ਚੱਲ ਰਿਹਾ। ਗਰੀਬ ਆਦਮੀ ਕਿੱਧਰ ਨੂੰ ਜਾਊਗਾ ਹੁਣ ਦੱਸੋ?
ਹੂੰ।
ਸਾਡਾ ਕੋਈ ਹੈ ਨਹੀਂ, ਨਾ ਗੌਰਮੈਂਟਾਂ ਸੋਚਦੀਆਂ, ਨਾ ਸਰਕਾਰਾਂ ਸੋਚਦੀਆਂ ਸਾਡੇ ਬਾਰੇ।
ਕੀ ਹਾਂਜੀ।
ਆਹ ਦੇਖੋ, ਹੁਣ ਬਸੰਤ ਲੰਘੀ ਨੂੰ ਇੰਨਾ ਟਾਈਮ ਹੋ ਗਿਆ, ਹੁਣ ਵੀ ਪਤੰਗ ਚੜ੍ਹਦੇ ਆ ਚਾਈਨਾ ਡੋਰਾਂ ਨਾਲ। ਦੱਸੋ, ਇਹ ਪਤੰਗੇ ਬੈਨ ਕਰੋ ਤੁਸੀਂ, ਪਤੰਗ ਬੈਨ ਹੋਣਗੇ, ਆਪਣੇ ਆਪ ਡੋਰਾਂ ਬੈਨ ਹੋਣਗੀਆਂ। ਦੱਸੋ ਆਹ ਕਿਹੜਾ ਟਾਈਮ ਆ ਗਿਆ? ਬਸੰਤ ਕਦ ਨਿਕਲੀ ਪੰਦਰਾਂ ਵੀਹ ਦਿਨ ਹੋ ਗਏ, ਇਸ ਟਾਈਮ ਵੀ ਪਤੰਗ ਚੜ੍ਹ ਰਹੇ ਨੇ। ਗੌਰਮੈਂਟ ਨਹੀਂ ਕੁਛ ਸੋਚਦੀ ਪਈ।
ਸਰ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਜੀ ਬਲਬੀਰ ਸਿੰਘ।
ਤੇ ਸਰ, ਕੀ ਕਹਿਣਾ ਚਾਹੋਗੇ ਕਿ ਜਿਵੇਂ ਆ ਚਾਈਨਾ ਡੋਰ ਦਾ ਇੱਕ ਕੇਸ ਆਇਆ?
ਅਸੀਂ ਦੇਖਿਆ ਜੀ ਅੱਜ ਇਹ ਖੰਨੇ ਦੇ ਵਿੱਚ ਇੱਕ ਲੇਡੀ ਗੋਬਿੰਦਗੜ੍ਹ ਐਕਟਿਵਾ 'ਤੇ ਜਾ ਰਹੀ ਸੀ, ਉਹਦੇ ਮੂੰਹ 'ਤੇ ਚਾਈਨਾ ਡੋਰ ਵਾਲਾ ਡੋਰ ਪਤੰਗ ਉੱਡਦੀ ਸੀ, ਉਹ ਟੁੱਟ ਕੇ ਪਤੰਗ ਡੋਰ ਉਹਦੇ ਮੂੰਹ 'ਤੇ ਪੈ ਗਈ, ਉਹਦਾ ਮੂੰਹ ਬਹੁਤ ਬੁਰੀ ਤਰ੍ਹਾਂ ਕੱਟਿਆ ਗਿਆ। ਅਤੇ ਇਹ ਸਰਕਾਰ ਨੂੰ ਕੁਛ ਕਰਨਾ ਚਾਹੀਦਾ ਇਹਦੇ ਪਰ। ਪਾਕਿਸਤਾਨ ਦੀ ਅਸੈਂਬਲੀ ਦੇ ਵਿੱਚ ਉਹਨਾਂ ਨੇ ਇਹ ਮਤਾ ਪਾ ਦਿੱਤਾ ਵੀ ਪਤੰਗ ਨਹੀਂ ਉਡਾਏ ਜਾਣਗੇ, ਪਤੰਗ ਬੈਨ ਕਰ ਦਿੱਤੇ ਉਹਨਾਂ ਨੇ। ਇਹ ਆਪਣੀ ਸਰਕਾਰ ਨੂੰ ਵੀ, ਇੱਥੇ ਭਾਰਤ ਸਰਕਾਰ ਸਰਕਾਰ ਨੂੰ ਵੀ ਇਹ ਸੋਚਣਾ ਚਾਹੀਦਾ ਵੀ ਇਹ ਪਤੰਗੇ ਬੈਨ ਕਰ ਦਿੱਤੇ ਜਾਣ।
ਹੂੰ
ਚਾਈਨਾ ਡੋਰ ਨਾਲ ਬਹੁਤ ਨੁਕਸਾਨ ਹੋਏ ਨੇ, ਬਹੁਤ ਲੋਕਾਂ ਦੇ ਗਲੇ ਕੱਟੇ ਗਏ ਨੇ, ਕਰੰਟ ਲੱਗ ਕੇ ਬੱਚੇ ਬਹੁਤ ਤਾਰਾਂ ਦੇ ਉੱਪਰ ਡਿੱਗ ਕੇ ਐਕਸੀਡੈਂਟ ਹੋਏ ਨੇ। ਇਹ ਸਰਕਾਰ ਨੂੰ ਸੋਚਣਾ ਚਾਹੀਦਾ ਜੀ ਇਹਦੇ ਬਾਰੇ, ਪਤੰਗ ਬੈਨ ਕਰ ਦੇਣੇ ਚਾਹੀਦੇ ਨੇ। ਹਨ
ਇਹ ਤੁਹਾਡੇ ਕਹਿਣ ਦਾ ਮਤਲਬ ਵੀ ਚਾਈਨਾ ਡੋਰ ਨਾਲ, ਚਾਈਨਾ ਡੋਰ ਤਾਂ ਬੈਨ ਹੈਗੀ ਹੈ, ਵੀ ਸਿੱਧੇ ਪਤੰਗੇ ਬੈਨ ਕਰ ਦਿਓ।
ਪਤੰਗ ਬੈਨ ਕਰ ਦਿੱਤੇ ਜਾਣ, ਚਾਈਨਾ ਡੋਰ ਵਿਕਣੀ ਓ ਨਹੀਂ ਫਿਰ। ਸਰਕਾਰਾਂ ਨੂੰ ਸੋਚਣਾ ਚਾਹੀਦਾ ਜੀ ਇਹ।
ਕਿੰਨੀ ਕੁ ਇਹਨਾਂ ਦੇ ਅਹ, ਦੇਖੀਏ ਤੁਸੀਂ ਕਿੰਨੀ ਕੁ ਸੱਟ ਲੱਗੀ ਹੈ?
ਹਾਂਜੀ, ਮੂੰਹ 'ਤੇ ਕਾਫੀ ਕੱਟਿਆ ਗਿਆ ਜੀ ਬਹੁਤ ਬੁਰੀ ਤਰ੍ਹਾਂ, ਬੁੱਲ੍ਹਾਂ ਦੇ ਕੋਲੋਂ ਜੀ ਨਾੜਾਂ ਵੀ ਸ਼ਾਇਦ ਕੱਟੀਆਂ ਗਈਆਂ ਵਿੱਚੋਂ, ਹੁਣ
ਅੱਛਾ।
ਆਪਰੇਸ਼ਨ ਸ਼ਾਇਦ ਕਰਨਗੇ ਡਾਕਟਰ ਸਾਹਿਬ।
ਹੂੰ।
निराशा के अंधेरे में आशा की किरण।
मैंने मित्तल आई केयर सेंटर से मोतियाबिंद का ऑपरेशन कराया। बहुत अच्छे ढंग से ऑपरेशन हुआ। मैं बहुत प्रसन्न हूँ।
Mittal eye care centre, Khanna. Doctor Nitin Mittal, eye specialist.
यहाँ हज़ारों लोग सफ़ेद मोतिया, काला मोतिया, तिरछापन और रेटिना जैसी मुश्किल समझे जाने वाली प्रॉब्लम से छुटकारा पा चुके हैं।
With high tech and ultra modern technology और एक्सपीरियंस जो मित्तल आई केयर सेंटर को बनाता है super speciality hospital, relaxful and painful environment. बिना किसी टांके या इंजेक्शन से इलाज, शुगर से आई सोजिश का लेजर से इलाज और तिरछेपन, भेंगापन के साथ साथ आंखों की रोशनी कम होने जैसी तमाम बीमारियों का इलाज किया जाता है।
Doctor Ankita Gupta, skin and laser specialist.
हमारे यहाँ अनचाहे बालों का किल मुहासे, जख्म, एक्ने स्कार्स, तिल मुहासे, धब्बे, टैटू रिमूवल सब लेटेस्ट मशीनों के साथ ट्रीटमेंट किया जाता है।
इसके अलावा गंजेपन का इलाज पीआरपी थेरेपी द्वारा किया जाता है और हेयर ट्रांसप्लांट की भी फैसिलिटी है। डॉक्टर रक्षा मित्तल, गायनाकोलॉजिस्ट, जो कि पिछले लंबे समय से औरतों की हर तरह की बीमारी का इलाज कर रही हैं। Normal and caesarean delivery.
क्योंकि बच्चे और माँ की सुरक्षा का दायित्व हमारा है।
Mittal eye care centre, Mittal skin care and laser centre, Peerkhana road, Khanna. Phone सतानवे आठ सौ पाँच बीस सात सौ तेईस, जीरो सोलह अट्ठाईस दो सौ तीस एक सौ तेईस एंड चौरानवे सात सौ छियासी बारह सात सौ तेईस।